ਵੱਡੇ ਬੱਚੇ ਨੇ, ਗੁਰਬਾਣੀ ਕੀਰਤਨ ਕਰਦੇ ਨੇ, ਬਹੁਤ ਸੋਹਣਾ ਕੀਰਤਨ ਸਿੱਖਦੇ ਨੇ। ਕੁਝ ਕੁ ਬੱਚੇ ਇਹੋ ਜਿਹੇ ਨੇ ਜਿਹੜੇ 15 ਕੁ ਦਿਨ ਦੇ ਵਿੱਚ ਗੁਰਬਾਣੀ ਕੀਰਤਨ ਕਰਨਾ ਸਿੱਖ ਗਏ।
ਤੁਹਾਨੂੰ ਨਹੀਂ ਲੱਗਦਾ ਜਿਵੇਂ ਅੱਜ ਦੇ ਬੱਚੇ ਨੇ ਅਸਲ ਵਿੱਚ ਪੜ੍ਹਾਈ 'ਚ ਬਿਜ਼ੀ ਰਹਿੰਦੇ ਨੇ, ਗੁਰਦੁਆਰਾ ਸਾਹਿਬ ਤੋਂ ਕਿਤੇ ਨਾ ਕਿਤੇ ਟੁੱਟੇ ਨਜ਼ਰ ਆ ਰਹੇ ਨੇ, ਬਹੁਤ ਘੱਟ ਗੁਰਦੁਆਰਾ ਸਾਹਿਬ ਜਾਂਦੇ ਨੇ?
ਸਾਡੇ ਕੋਲ ਤਕਰੀਬਨ 40-45 ਬੱਚੇ ਆਉਂਦੇ ਨੇ ਔਰ ਬਹੁਤ ਚੰਗੀ ਸਿੱਖਿਆ ਪ੍ਰਦਾਨ ਕਰਦੇ ਨੇ। ਅਗਲੇ ਕਹਿੰਦੇ ਨੇ ਅਸੀਂ ਘਰ ਵੀ ਫ੍ਰੀ ਦਿੰਦੇ ਹਾਂ, ਫੀਸ ਵੀ ਫ੍ਰੀ ਦਿੰਦੇ ਹਾਂ, ਸਕੂਲਾਂ ਦਾ ਸਾਰਾ ਜਿੰਨਾ ਵੀ ਸਿਸਟਮ ਆ ਅਸੀਂ ਸਾਰਾ ਫ੍ਰੀ ਕਰਦੇ ਹਾਂ ਤੇ ਉਹਨਾਂ ਨੂੰ ਲਾਲਚ ਦਿੱਤਾ ਜਾਂਦਾ। ਬਾਕੀ ਧਰਮਾਂ ਦਾ ਹਰ ਇੱਕ ਬੰਦਾ ਕਹਿੰਦਾ ਵੀ ਸਾਡੇ ਧਰਮ ਦੇ ਨਾਲ ਬੰਦਾ ਜੁੜੇ।
ਬੱਚੇ ਤਾਂ ਤੂਤ ਦੀ ਛਟੀ ਹੈ, ਜਿੱਧਰ ਨੂੰ ਮੋੜ ਲਾਂਗੇ ਉੱਧਰ ਨੂੰ ਮੁੜ ਜਾਣਗੇ। ਅੱਜ ਸਾਡੇ ਹੱਥ ਵਿੱਚ ਨੇ ਬੱਚੇ, ਹਨਾ, ਅਸੀਂ ਅੱਜ ਗੁਰਦੁਆਰੇ ਨੂੰ ਇਹਨਾਂ ਨੂੰ ਪਾ ਸਕਦੇ ਹਾਂ ਤੇ ਕੱਲ੍ਹ ਜਦੋਂ ਇਹ ਮੋਬਾਈਲ ਨਾਲ ਜੁੜ ਗਏ ਤੇ ਫਿਰ ਸਾਡੇ ਹੱਥ ਵਿੱਚ ਵੀ ਨਹੀਂ ਰਹਿਣੇ ਹੈਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Central Punjab TV ਤੁਸੀਂ ਦੇਖ ਰਹੇ ਹੋ, ਮੈਂ ਅਮਨਦੀਪ ਸਿੰਘ ਮਾਝਾ। ਅੱਜ ਖਾਲਸਾ ਪੰਥ ਦਾ ਸਾਜਨਾ ਦਿਵਸ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਪੂਰੇ ਸ਼ਰਧਾ ਭਾਵਨਾ ਨਾਲ ਮਨਾ ਰਹੇ ਨੇ। ਕਿ ਧਰ ਖਾਲਸੇ ਪੰਥ ਦੀ ਸਥਾਪਨਾ ਦਿਵਸ, ਸਾਜਨਾ ਦਿਵਸ ਮਨਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਜ਼ਿਲ੍ਹਾ ਮਲੇਰਕੋਟਲਾ ਦੇ ਬਲਾਕ ਅਮਰਗੜ੍ਹ ਦੇ ਪਿੰਡ ਚੌਂਦੇ ਵਿਖੇ ਮੌਜੂਦ ਹਾਂ, ਜਿੱਥੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਗੁਰਦੁਆਰਾ ਸਾਹਿਬ ਵਿਖੇ ਇੱਕ ਵੱਡਾ ਪ੍ਰੋਗਰਾਮ ਰੱਖਿਆ ਗਿਆ, ਜਿੱਥੇ ਇੱਕ ਵੱਖਰੇ ਤਰੀਕੇ ਨਾਲ, ਵੱਖਰੇ ਉਪਰਾਲੇ ਨਾਲ ਖਾਲਸਾ ਪੰਥ ਦਾ ਸਾਜਨਾ ਦਿਵਸ ਮਨਾਇਆ ਗਿਆ। ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ। ਬਹੁਤ ਵੱਡਾ ਉਪਰਾਲਾ ਕੀਤਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਲੋਕਲ ਕਮੇਟੀ ਆ, ਜਿੱਥੇ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਸਨਮਾਨਿਤ ਕਿਉਂ ਕੀਤਾ ਗਿਆ? ਕਿਉਂਕਿ ਬੱਚਿਆਂ ਦੀਆਂ ਜਿਹੜੀਆਂ ਐਕਟੀਵਿਟੀਜ਼ ਨੇ, ਬੱਚਿਆਂ ਦੀਆਂ ਜਿਹੜੀਆਂ ਕਿਤੇ ਨਾ ਕਿਤੇ ਸਿੱਖਣ ਦੀਆਂ, ਗੁਰਬਾਣੀ ਸਿੱਖਣ ਦੀਆਂ, ਪਾਠ ਸਿੱਖਣ ਦੀਆਂ, ਕੀਰਤਨ ਕਰਨ ਦੀਆਂ ਜਿਹੜੀਆਂ ਐਕਟੀਵਿਟੀਜ਼ ਨੇ, ਜਿਹੜੇ ਵਧੀਆ ਬੱਚੇ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਲਗਾਤਾਰ ਕਹਿ ਰਹੇ ਨੇ ਕਿ ਹਰ ਵਾਰ ਸਨਮਾਨਿਤ ਕਰਦੇ ਹਾਂ, ਬੱਚਿਆਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਪਤਾ ਲੱਗੇ, ਬੱਚੇ ਕਿਤੇ ਨਾ ਕਿਤੇ ਗੁਰਦੁਆਰਾ ਸਾਹਿਬ ਨਾਲ ਜੁੜਨ, ਬਾਣੀ ਨਾਲ ਜੁੜਨ, ਇੱਥੋਂ ਤੱਕ ਬੱਚਿਆਂ ਨੂੰ ਐਪਰੀਸ਼ੀਏਟ ਕਰਨ ਲਈ ਸਾਰਾ ਸਿਸਟਮ ਕੀਤਾ ਜਾ ਰਿਹਾ। ਸੋ ਗੁਰਦੁਆਰਾ ਪ੍ਰਬੰਧਕ ਕਮੇਟੀ ਮੌਜੂਦ ਆ, ਪਿੰਡ ਵਾਸੀ ਮੌਜੂਦ ਨੇ ਤਾਂ ਅਤੇ ਉਹਨਾਂ ਨੂੰ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਛੋਟੇ ਛੋਟੇ ਬੱਚੇ ਨੇ ਜਿਹੜੇ ਪਾਠ ਵੀ ਕਰਦੇ ਨੇ, ਗੁਰਬਾਣੀ ਕੀਰਤਨ ਕਰਦੇ ਨੇ ਅਤੇ ਉਹਨਾਂ ਨੂੰ ਪੂਰਾ ਐਪਰੀਸ਼ੀਏਟ ਕਰਨ ਲਈ ਇਹ ਵੱਡਾ ਉਪਰਾਲਾ ਕੀਤਾ ਗਿਆ। ਗੁਰਦੁਆਰਾ ਸਾਹਿਬ ਦੇ ਮੇਨ ਹੈੱਡ ਗ੍ਰੰਥੀ ਮੌਜੂਦ ਨੇ ਸਾਡੇ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਖਾਲਸਾ ਸਾਜਨਾ ਦਿਵਸ ਜੀ ਕਿਵੇਂ ਮਨਾ ਰਹੇ ਹੋ, ਕਿਸ ਤਰੀਕੇ ਨਾਲ ਮਨਾਇਆ ਗਿਆ ਤੁਸੀਂ?
ਜਿੱਥੇ ਸਮਾਜ ਦੇ ਅੰਦਰ ਕੋਨੇ-ਕੋਨੇ ਦੇ ਵਿੱਚ ਹਰ ਇੱਕ ਧਾਰਮਿਕ ਸੰਸਥਾ ਦੇ ਵਿੱਚ ਵਿਸਾਖੀ ਦੇ ਪਾਵਨ ਪਵਿੱਤਰ ਦਿਹਾੜੇ ਨੂੰ ਮੁੱਖ ਰੱਖਦਿਆਂ ਖਾਲਸਾ ਪੰਥ ਸਾਜਨਾ ਦਿਵਸ ਮਨਾਇਆ ਜਾ ਰਿਹਾ, ਉੱਥੇ ਅੱਜ ਸਰਬੱਤ ਸੰਗਤਾਂ ਦੇ ਸਹਿਯੋਗ ਦੇ ਨਾਲ ਸਾਡੇ ਨਗਰ ਵਿੱਚ ਵੀ ਬੱਚਿਆਂ ਦੇ ਨਾਲ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ ਖਾਲਸਾ ਪੰਥ ਬਹੁਤ ਹੀ ਧੂਮਧਾਮ ਦੇ ਨਾਲ ਅਤੇ ਜੋ ਖਾਸ ਉਪਰਾਲਾ, ਜੋ ਅੱਜ ਦੇ ਜ਼ਮਾਨੇ ਅੰਦਰ ਬੱਚਿਆਂ ਨੂੰ ਜੋੜਨਾ ਬਹੁਤ ਔਖਾ ਹੋਇਆ ਪਿਆ। ਜਿੱਦਾਂ ਗੁਰਬਾਣੀ ਵਾਲੇ ਪਾਸੋਂ ਬੱਚੇ ਬਹੁਤ ਭੱਜ ਰਹੇ ਨੇ, ਸਿੱਖ ਧਰਮ ਦੇ ਨਾਲ ਟੁੱਟ ਰਹੀ ਹੈ ਸੰਗਤ, ਬਹੁਤ ਬੱਚੇ, ਖਾਸ ਤੌਰ ਤੇ ਛੋਟੇ-ਛੋਟੇ ਬੱਚੇ, ਨੌਜਵਾਨ ਬੱਚੇ ਬਹੁਤ ਦੂਰ ਭੱਜ ਰਹੇ ਨੇ। ਉਹਨਾਂ ਨੂੰ ਜੋੜਨ ਵਾਸਤੇ ਅਸੀਂ ਖਾਸ ਤੌਰ ਤੇ ਅੱਜ ਬਹੁਤ ਵੱਡਾ ਸੰਗਤਾਂ ਦੇ ਸਹਿਯੋਗ ਦੇ ਨਾਲ ਕੁਝ ਵੱਖਰਾ, ਕੁਝ ਖਾਸ ਤਰੀਕੇ ਦੇ ਨਾਲ ਅਸੀਂ ਅੱਜ ਇਹ ਉਪਰਾਲਾ ਕੀਤਾ ਹੈ।
ਗੁਰਬਾਣੀ ਦੀਆਂ ਕਲਾਸਾਂ ਲਗਾ ਕੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਜਾਂਦਾ ਹੈ। ਅੱਜ ਉਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਹੈ ਤਾਂ ਜੋ ਉਹ ਬੱਚੇ ਐਪਰੀਸ਼ੀਏਟ ਹੋਣ, ਉਹਨਾਂ ਬੱਚਿਆਂ ਦੀ ਹੌਸਲਾ ਬੁਲੰਦੀ ਹੋਵੇ।
ਬਿਲਕੁਲ ਬਾਬਾ ਜੀ, ਅਸੀਂ ਦੇਖ ਰਹੇ ਹਾਂ ਛੋਟੇ ਛੋਟੇ ਬੱਚੇ, ਵਿੱਚ ਵੱਧ ਉਮਰ ਵਾਲੇ ਬੱਚੇ ਨੇ। ਕਿਵੇਂ ਲੱਗਦਾ, ਇਹ ਬੱਚੇ ਸਿੱਖਣ ਆਉਂਦੇ ਨੇ, ਗੁਰਬਾਣੀ ਸਿੱਖਦੇ ਨੇ ਇੱਥੇ, ਪਾਠ ਸਿੱਖਦੇ ਨੇ ਜਾਂ ਕੀਰਤਨ ਵੀ ਸਿੱਖਦੇ ਨੇ?
ਬਿਲਕੁਲ ਜੀ, ਜਿਹੜੇ ਵੱਡੇ ਬੱਚੇ ਨੇ ਗੁਰਬਾਣੀ ਕੀਰਤਨ ਕਰਦੇ ਨੇ, ਬਹੁਤ ਸੋਹਣਾ ਕੀਰਤਨ ਸਿੱਖਦੇ ਨੇ। ਕੁਛ ਕੁ ਬੱਚੇ ਇਹੋ ਜਿਹੇ ਨੇ ਜਿਹੜੇ 15 ਕੁ ਦਿਨ ਦੇ ਵਿੱਚ ਗੁਰਬਾਣੀ ਕੀਰਤਨ ਕਰਨਾ ਸਿੱਖ ਗਏ। ਅਕਸਰ ਦੇ ਵਿੱਚ ਜਿਹੜੇ ਛੋਟੇ ਬੱਚੇ ਨੇ, ਇਹਨਾਂ ਨੂੰ ਹੌਲੀ ਹੌਲੀ ਇਹਨਾਂ ਨੂੰ ਸਿਖਾਇਆ ਜਾਂਦਾ, ਗੁਰਬਾਣੀ ਦੀ ਸੰਥਿਆ ਦਿੱਤੀ ਜਾਂਦੀ ਹੈ, ਹੌਲੀ ਹੌਲੀ ਇਹਨਾਂ ਨੂੰ ਸਟੇਜ 'ਤੇ ਬੈਠਣਾ ਸਿਖਾਇਆ ਜਾਂਦਾ ਹੈ, ਕਿੱਦਾਂ ਗੁਰਬਾਣੀ ਕੀਰਤਨ ਕਰਨਾ। ਕਿਉਂਕਿ ਜੇਕਰ ਅੱਜ ਦੇ ਜ਼ਮਾਨੇ ਵਿੱਚ ਹੁਣੇ ਇਸੇ ਉਮਰ ਤੋਂ ਚੰਗਾ ਸਿੱਖਣਗੇ, ਗੁਰਬਾਣੀ ਗਿਆਨ ਲੈਣਗੇ, ਆਉਣ ਵਾਲਾ ਸਮਾਂ ਇਹਨਾਂ ਦਾ ਬਹੁਤ ਖੁਸ਼ਹਾਲ ਤੇ ਚੰਗਾ ਹੋਵੇਗਾ।
ਬਿਲਕੁਲ, ਤੁਹਾਨੂੰ ਨਹੀਂ ਲੱਗਦਾ ਜਿਵੇਂ ਅੱਜ ਦੇ ਬੱਚੇ ਨੇ ਅਸਲ ਵਿੱਚ ਪੜ੍ਹਾਈ 'ਚ ਬਿਜੀ ਰਹਿੰਦੇ ਨੇ, ਗੁਰਦੁਆਰਾ ਸਾਹਿਬ ਤੋਂ ਕਿਤੇ ਨਾ ਕਿਤੇ ਟੁੱਟੇ ਨਜ਼ਰ ਆ ਰਹੇ ਨੇ, ਬਹੁਤ ਘੱਟ ਗੁਰਦੁਆਰਾ ਸਾਹਿਬ ਜਾਂਦੇ ਨੇ। ਇਹ ਉਪਰਾਲਾ ਤੁਸੀਂ ਇੱਥੇ ਕਿਵੇਂ ਜ਼ਿਹਨ 'ਚ ਆਇਆ ਕਿ ਬੱਚਿਆਂ ਨੂੰ ਜੋੜਿਆ ਜਾਵੇ, ਮੋਮੈਂਟੋਜ਼ ਦਿੱਤੇ ਜਾਣ ਤਾਂ ਕਿ ਬੱਚਿਆਂ ਨੂੰ ਖੁਸ਼ੀ ਹੋਵੇ ਕਿ ਗੁਰਦੁਆਰਾ ਸਾਹਿਬ ਤਾਂ ਸਾਨੂੰ ਸਨਮਾਨ ਵੀ ਮਿਲਦਾ, ਸਨਮਾਨਿਤ ਕੀਤਾ ਜਾਂਦਾ, ਵੀ ਵਧੀਆ ਤਰੀਕੇ ਨਾਲ ਅਸੀਂ ਜਾਈਏ ਉੱਥੇ?
ਦੇਖੋ ਜੀ, ਜਿੱਥੇ ਅੱਜ ਅਸੀਂ ਇਹ ਉਪਰਾਲਾ ਕਰ ਰਹੇ ਹਾਂ, ਉਪਰਾਲਾ ਇੱਕ ਬੰਦੇ ਦਾ ਨਹੀਂ ਹੁੰਦਾ ਕਦੀ ਵੀ। ਮੇਰੇ ਨਾਲ ਬਹੁਤ ਸਤਿਕਾਰਯੋਗ ਸੰਗਤਾਂ ਸਹਿਯੋਗ ਕਰਦੀਆਂ ਨੇ, ਉਹਨਾਂ ਬੱਚਿਆਂ ਨੂੰ ਜੋੜਿਆ ਜਾਂਦਾ, ਠੀਕ ਹੈ ਜੀ, ਬੱਚੇ ਜੁੜਦੇ ਨੇ। ਹੁਣ ਬੱਚੇ ਅੱਜ ਦੇ ਜ਼ਮਾਨੇ ਵਿੱਚ ਅਕਸਰ ਜਿਵੇਂ ਤੁਸੀਂ ਪੁੱਛਿਆ ਹੈ ਵੀ ਬਿਜੀ ਰਹਿੰਦੇ ਨੇ, ਖਾਸ ਤੌਰ 'ਤੇ ਮੋਬਾਇਲ ਤੋਂ ਬੱਚੇ ਬਹੁਤ ਬਿਜੀ ਰਹਿੰਦੇ ਨੇ, ਇਹਨਾਂ ਨੂੰ ਮੋਬਾਇਲ ਨਾਲੋਂ ਤੋੜਨਾ ਬਹੁਤ ਔਖਾ ਹੋਇਆ ਪਿਆ। ਪਰ ਮੈਨੂੰ ਨਹੀਂ ਲੱਗਦਾ ਵੀ ਜਿੱਥੇ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਨੇ ਮੇਰੀ ਇਸ ਨਗਰ ਦੇ ਵਿੱਚ ਡਿਊਟੀ ਲਾਈ ਹੈ, ਮੈਨੂੰ ਨਹੀਂ ਲੱਗਦਾ ਵੀ ਮੇਰੇ ਕੋਲ ਕੋਈ ਵੀ ਬੱਚਾ ਐਸਾ ਹੋਵੇਗਾ ਜਿਹੜਾ ਕੋਈ ਗਲਤ ਕੰਮ ਕਰਦਾ ਹੋਵੇ, ਕੋਈ ਮਾੜਾ ਸੋਚਦਾ ਹੋਵੇ ਜਾਂ ਮੋਬਾਇਲ ਫੋਨ ਦੇਖਦਾ ਹੋਵੇ। ਸਾਡੇ ਕੋਲ ਤਕਰੀਬਨ 40-45 ਬੱਚੇ ਆਉਂਦੇ ਨੇ ਔਰ ਬਹੁਤ ਚੰਗੀ ਸਿੱਖਿਆ ਪ੍ਰਦਾਨ ਕਰਦੇ ਨੇ। ਉਹਨਾਂ ਦੇ ਘਰਾਂ ਦੇ ਵਿੱਚੋਂ ਵੀ ਸਾਨੂੰ ਜਦੋਂ ਪਤਾ ਲੱਗਦਾ, ਮਾਂ ਪਿਓ ਦੱਸਦੇ ਨੇ, ਉਹਨਾਂ ਦੇ ਪੇਰੈਂਟਸ ਦੱਸਦੇ ਨੇ ਵੀ ਬਾਬਾ ਜੀ ਬੱਚੇ ਗੁਰਬਾਣੀ ਘਰ ਦੇ ਵਿੱਚ ਪੜ੍ਹਦੇ ਨੇ। ਦੇਖੋ, ਗੁਰਬਾਣੀ ਪੜ੍ਹਨਗੇ, ਫੋਨ ਤੋਂ ਵਿਹਲ ਮਿਲੇਗੀ। ਜੇ ਬੱਚੇ ਫੋਨ ਦੇ ਵਿੱਚ ਜੁੜੇ ਰਹਿਣਗੇ ਤੇ ਆਉਣ ਵਾਲਾ ਜ਼ਮਾਨਾ ਬਹੁਤ ਖਤਰਨਾਕ ਹੈ, ਇਹਨਾਂ ਦੀ ਜ਼ਿੰਦਗੀ ਖਤਰਨਾਕ ਹੋਵੇਗੀ।
ਬਿਲਕੁਲ। ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਨਾਜ਼ਰ ਸਿੰਘ ਜੀ।
ਅੱਛਾ ਨਾਜ਼ਰ ਸਿੰਘ ਜੀ, ਬਾਬਾ ਜੀ ਉਪਰਾਲਾ ਕਰਦੀ ਆ, ਗੁਰਦੁਆਰਾ ਪ੍ਰਬੰਧਕ ਕਮੇਟੀ ਉਪਰਾਲਾ ਕਰਦੀ ਆ, ਕਿਵੇਂ ਲੱਗਦਾ, ਬੱਚੇ ਬਹੁਤ ਜੁੜੇ ਹੋਏ ਨੇ ਜੀ ਇੱਥੇ?
ਹਾਂਜੀ, ਬਹੁਤ ਵਧੀਆ ਜੀ, ਕਿਉਂਕਿ ਜਦੋਂ ਸ਼ਾਮ ਨੂੰ ਹਰ ਰੋਜ਼ ਸ਼ਾਮ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਆਉਂਦੇ ਹਾਂ ਅਸੀਂ, ਉਦੋਂ ਪਹਿਲਾਂ ਉਰੇ ਸੁੰਨ ਸੁਨਾਈ ਪਈ ਹੁੰਦੀ ਸੀਗੀ ਜੀ। ਜਿਸ ਦਿਨ ਦਾ ਬਾਬਾ ਜੀ ਨੇ ਉਪਰਾਲਾ ਕੀਤਾ ਗਾ ਉਰੇ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜਨ ਦਾ, ਉਸ ਦਿਨ ਦੀ ਸ਼ਾਮ ਨੂੰ ਇੰਨੀ ਜ਼ਿਆਦਾ ਰੌਣਕ ਹੁੰਦੀ ਹੈਗੀ ਵੀ ਬਹੁਤ ਉਤਸ਼ਾਹ ਬੱਚਿਆਂ ਦੇ ਵਿੱਚ ਆ, ਪਾਠ ਸਿੱਖਣ ਦਾ ਵੀ ਤੇ ਕੀਰਤਨ ਸਿੱਖਣ ਦਾ ਵੀ। ਤੇ ਜਿਹੜਾ ਇਹਨਾਂ ਨੂੰ ਮਤਲਬ ਚਿੰਨ੍ਹ ਟਿੱਕ ਕੀਤਾ ਗਿਆ ਇਸ ਵਾਰ, ਮਤਲਬ ਬੱਚਿਆਂ ਨੂੰ ਇਹ ਉਤਸ਼ਾਹ ਇਹ ਹੈ ਕਿ ਵੀ ਅਗਲੀ ਵਾਰ ਇਸ ਤੋਂ ਵੀ ਵੱਧ ਬੱਚੇ ਨਾਲ ਜੁੜਨ ਤੇ ਇਸ ਤੋਂ ਵੀ ਵੱਡਾ ਵੱਡਾ ਪ੍ਰੋਗਰਾਮ ਰਚਿਆ ਜਾਵੇ ਜੀ।
ਅਸੀਂ ਦੇਖ ਰਹੇ ਹਾਂ ਬੱਚਿਆਂ ਨੂੰ ਬਹੁਤ ਖੁਸ਼ੀ ਆ ਮੋਮੈਂਟੋ ਲੈ ਕੇ, ਕਿਉਂਕਿ ਅਜਿਹੀਆਂ ਗੱਲਾਂ ਹੁੰਦੀਆਂ ਨੇ, ਤੋਹਫਾ ਮਿਲ ਜੇ, ਕੋਈ ਗਿਫਟ ਮਿਲ ਜੇ ਤਾਂ ਬੱਚਿਆਂ ਨੂੰ ਐ ਹੁੰਦਾ ਵੀ ਜੁੜੋ ਜੀ, ਉਹਨਾਂ ਨੂੰ ਮਿਲਿਆ, ਆਪਾਂ ਨੂੰ ਨਹੀਂ ਮਿਲਿਆ।
ਨਹੀਂ ਜੀ, ਜਿਨ੍ਹਾਂ ਨੂੰ ਨਹੀਂ ਮਿਲਿਆ ਉਹ ਅੱਗੇ ਤੋਂ ਇਹ ਸੋਚਣਗੇ ਜੀ ਵੀ ਸਾਨੂੰ ਕਿਉਂ ਨਹੀਂ ਮਿਲਿਆ ਹੈਗਾ, ਉਹ ਜ਼ਿਆਦਾ ਮਿਹਨਤ ਕਰਕੇ ਪੜ੍ਹਨਗੇ ਜੀ। ਹੁਣ ਜ਼ਿਆਦਾਤਰ ਬੱਚੇ ਨੇ ਜਿਹੜੇ ਛੋਟੀ ਉਮਰ ਦੇ ਨੇਗੇ, ਉਹਨਾਂ ਨੂੰ ਕੁਐਸਚਨ ਹੀ ਬਾਬਾ ਜੀ ਨੇ ਉਹੋ ਜਿਹੇ ਕੀਤੇ ਨੇਗੇ ਵੀ ਜਿਹਦੇ 'ਚੋਂ ਪਾਸ ਨੇਗੇ ਜੀ। ਜਿਹੜੇ ਵੱਡੇ ਬੱਚੇ ਨੇਗੇ ਉਹ ਕੀਰਤਨ ਦੇ ਨਾਲ ਵੀ ਨੇਗੇ, ਵਿੱਚ ਬੱਚੇ ਇਹ ਵੀ ਨੇਗੇ ਜਿਨ੍ਹਾਂ ਨੇ 2 ਜਾਂ 4 ਦਿਨ ਦੇ ਵਿੱਚ ਵਿੱਚ ਵੀ ਇਤਿਹਾਸ ਜਿੰਨਾ ਇਹਨਾਂ ਨੂੰ ਦਿੱਤਾ ਗਿਆ ਹੈਗਾ ਉਹ ਇਹਨਾਂ ਨੇ ਸਾਰਿਆਂ ਨੇ ਯਾਦ ਕੀਤਾ, ਮਤਲਬ ਪੇਪਰ ਦੇ ਵਿੱਚ ਪਾਸ ਹੋਏ ਨੇਗੇ। ਵੱਡੀ ਗੱਲ ਇਹ ਆ ਜੀ, ਬੱਚੇ ਹੁਣ ਤੱਕ ਕੁਝ ਵੀ ਗੁਰੂ ਘਰ ਬਾਰੇ ਜਾਣਦੇ ਨਹੀਂ ਸੀ ਹੈਗੇ। ਜਿਸ ਦਿਨ ਦੇ ਬਾਬਾ ਜੀ ਨੇ ਉਰੇ ਕਲਾਸਾਂ ਲਾਉਣੀਆਂ ਸ਼ੁਰੂ ਕੀਤੀਆਂ ਨੇ ਇਹਨਾਂ ਦੇ ਬੱਚਿਆਂ ਦੀਆਂ, ਹੱਦ ਤੋਂ ਜ਼ਿਆਦਾ ਬੱਚੇ ਮਤਲਬ ਗੁਰਸਿੱਖੀ ਵੱਲ ਧਿਆਨ ਦੇ ਰਹੇ ਨੇ ਜੀ ਹੁਣ।
ਬਿਲਕੁਲ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਤਾਂ ਸਾਜਤਾ ਜੀ, ਕਿੰਨੇ ਸਾਲ ਹੋ ਗਏ ਤੇ ਕੀ ਲੱਗਦਾ ਤੁਹਾਨੂੰ ਹੁਣ ਵੀ ਐਪਰੀਸ਼ੀਏਟ ਕਰਨ ਦੀ ਲੋੜ ਆ, ਜ਼ਰੂਰਤ ਆ ਵੀ ਜਿਹੜੀ ਨਵੀਂ ਜਨਰੇਸ਼ਨ ਆ ਉਹਨਾਂ ਨੂੰ ਇਸ ਤਰੀਕੇ ਨਾਲ ਐਪਰੀਸ਼ੀਏਟ ਕੀਤਾ ਜਾਂਦਾ?
ਹਾਂਜੀ ਹਾਂਜੀ। ਨਹੀਂ, ਜ਼ਰੂਰਤ ਹੈਗੀ ਹੈਗੀ। ਜੇ ਜ਼ਰੂਰਤ ਮਤਲਬ ਇਹਨਾਂ ਨੂੰ ਆਪਾਂ ਇੱਦਾਂ ਨਾਲ ਜੋੜਾਂਗੇ ਤਾਂ ਇਹ ਜੁੜਨਗੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਭ ਕੁਝ ਭੁੱਲਦੇ ਜਾਣਗੇ ਜੀ ਬੱਚੇ। ਕਿਉਂ ਜ਼ਿਆਦਾਤਰ ਮੋਬਾਇਲ 'ਤੇ ਟਾਈਮ ਦਿੰਦੇ ਨੇਗੇ ਜਾਂ ਬਾਹਰ ਨੂੰ ਜੀ। ਠੀਕ ਹੈ ਜੀ, ਵਿਦੇਸ਼ਾਂ ਨੂੰ ਭੱਜ ਰਹੇ ਨੇ, ਉਹ ਤਾਂ ਗੁਰੂ ਘਰਾਂ ਨਾਲ ਟੁੱਟਣਗੇ ਜੀ ਬੱਚੇ। ਸਕੂਲਾਂ ਦੇ ਵਿੱਚ ਜ਼ਿਆਦਾਤਰ ਹਿੰਦੀ ਹੈ ਜੀ ਜਾਂ ਇੰਗਲਿਸ਼ ਆ। ਹਰ ਇੱਕ ਬੱਚੇ ਮਾਂ ਬਾਪ ਇਹ ਕਹਿੰਦਾ ਗਾ ਵੀ ਸਾਡੇ ਬੱਚੇ ਨੂੰ ਇੰਗਲਿਸ਼ ਆਵੇ, ਪੰਜਾਬੀ ਤਾਂ ਕੋਈ ਕਹਿੰਦੇ ਨਹੀਂ ਹੈਗਾ। ਇਸ ਲਈ ਇਹਨਾਂ ਨੂੰ ਗੁਰਮੁਖੀ ਔਰ 1 2 3 ਜਿਹੜੀ ਗਿਣਤੀ ਹੈਗੀ, ਉਹ ਵੀ ਬਾਬਾ ਜੀ ਨੇ ਨਾਲ ਇਹਨਾਂ ਨੂੰ ਪੇਪਰ ਦੇ ਵਿੱਚ ਪਾਇਆ ਜੀ ਇਸ ਵਾਰ।
ਠੀਕ ਹੈ, ਅਸੀਂ ਦੇਖ ਰਹੇ ਹਾਂ ਬੈਗ ਵੀ ਵੰਡੇ ਗਏ ਨੇ, ਹੋਰ ਮੋਮੈਂਟੋ ਵੀ ਨੇ। ਇਹ ਫਿਰ ਬੱਚਿਆਂ ਨੂੰ ਲੋੜ ਅਨੁਸਾਰ ਜਿਹੜੇ ਬੱਚੇ ਨੂੰ ਜਿਵੇਂ ਜ਼ਰੂਰਤ ਆ ਜਾਂ ਕਿਵੇਂ ਦੇ
ਹਾਂਜੀ, ਜਿਹੜੇ ਬੱਚਿਆਂ ਨੂੰ ਮਤਲਬ ਡਿਮਾਂਡ ਰੱਖੀ ਆ ਜੀ ਵੀ ਬਾਬਾ ਜੀ ਤੁਸੀਂ ਇਸ ਵਾਰ ਕੀ ਦੇਣਾਗਾ, ਫਿਰ ਬਾਬਾ ਜੀ ਉਹਨਾਂ ਦੀ ਡਿਮਾਂਡ ਪੁੱਛਦੇ ਨੇਗੇ। ਵਿੱਚ ਬੱਚਿਆਂ ਨੇ ਮਤਲਬ ਡਿਮਾਂਡ ਕੀਤੀ ਸੀਗੀ ਵੀ ਸਾਨੂੰ ਜੋ ਬੈਗ ਨੇਗੇ ਉਹ ਦਿੱਤੇ ਜਾਣ, ਤੇ ਨਾਲ ਵਗੈਰਾ ਮਤਲਬ ਜੋ ਵੀ ਆ ਜਮੈਟਰੀ ਬਾਕਸ ਵਗੈਰਾ ਜੋ ਵੀ ਇਹਨਾਂ ਨੇ ਕਿਹਾ ਗਾ, ਉਹ ਇਹਨਾਂ ਦੀਆਂ ਪੂਰੀਆਂ ਕੀਤੀਆਂ ਗਈਆਂ ਨੇ ਜੀ ਲੋੜਾਂ, ਤਾਂ ਕਿ ਅੱਗੇ ਤੋਂ ਵੀ ਇਸ ਤੋਂ ਜ਼ਿਆਦਾ ਨਾਲ ਜੁੜਨ ਜੀ ਔਰ ਗੁਰਸਿੱਖੀ ਵੱਲ ਧਿਆਨ ਦੇਣ।
ਬਿਲਕੁਲ ਜੀ, ਪਿੰਡ ਚੌਂਦਾ ਦਾ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਸਾਹਿਬ ਆ, ਜਿੱਥੇ ਇੱਕ ਵੱਖਰਾ ਉਪਰਾਲਾ, ਬਹੁਤ ਵਿਲੱਖਣ ਉਪਰਾਲਾ ਕੀਤਾ ਗਿਆ। ਬੱਚਿਆਂ ਨੂੰ ਜੋੜ ਰਹੇ ਨੇ ਕਿ ਵਧੀਆ ਤਰੀਕੇ ਨਾਲ ਅਸੀਂ ਇਹਨਾਂ ਨੂੰ ਮੋਮੈਂਟੋ ਵੀ ਦਿੰਦੇ ਹਾਂ ਤਾਂ ਕਿ ਉਤਸ਼ਾਹ ਵਧੇ। ਸਾਡੇ ਨਾਲ ਨੇ ਵੀਰ ਜੀ, ਕੀ ਨਾਮ ਆ ਆਪਣਾ?
ਹਰਜਿੰਦਰ ਸਿੰਘ ਹੈ ਮੇਰਾ ਨਾਮ।
ਅੱਛਾ, ਹਰਜਿੰਦਰ ਸਿੰਘ ਜੀ, ਤੁਹਾਡੇ ਪਿੰਡ ਦਾ ਉਪਰਾਲਾ ਅਸੀਂ ਬੱਚੇ ਦੇਖ ਰਹੇ ਹਾਂ, ਬੱਚਿਆਂ ਨੂੰ ਸਨਮਾਨਿਤ ਵੀ ਕੀਤਾ, ਕਿਵੇਂ ਲੱਗਦਾ ਬੱਚਿਆਂ 'ਚ ਉਤਸ਼ਾਹ ਬਹੁਤ ਵਧਿਆ ਹੋਇਆ?
ਵਧਿਆ ਹੋਇਆ ਜੀ, ਇਹ ਜ਼ਰੂਰੀ ਆ, ਲੋੜ ਵੀ ਹੈ ਇਹਦੀ ਵੀ ਇਹਨਾਂ ਨੂੰ ਜੋੜੀਏ। ਬਾਕੀ ਤੁਸੀਂ ਪਹਿਲਾਂ ਪੁੱਛਿਆ ਸੀ ਕਿ ਨਾ ਵੀ ਤੁਸੀਂ ਕਹਿੰਦੇ ਉਹ ਯਾਦ ਕਰਾਉਣਾ ਪੈਂਦਾ। ਜਿਵੇਂ ਹੁਣ ਤੜਕੇ ਬਾਬਾ ਜੀ ਬੋਲਦੇ ਨੇ ਅੰਮ੍ਰਿਤ ਵੇਲਾ ਹੋ ਗਿਆ, ਇਹ ਪਤਾ ਤਾਂ ਸਭ ਨੂੰ ਵੀ ਅੰਮ੍ਰਿਤ ਵੇਲਾ ਹੋ ਗਿਆ, ਪਰ ਇਹਨੂੰ ਯਾਦ ਕਰਾਉਣਾ ਪੈਂਦਾ। ਇਸੇ ਵੱਲ ਹੁਣ ਬੱਚਿਆਂ ਨੂੰ ਜੇ ਆਪਾਂ ਦੱਸਾਂਗੇ ਤੇ ਇਹਦੇ ਵੱਲ ਪ੍ਰੇਰਾਂਗੇ ਤਾਂ ਹੀ ਬੱਚਿਆਂ ਨੂੰ ਪਤਾ ਲੱਗੂਗਾ। ਠੀਕ।
ਬਿਲਕੁਲ ਦੇਖ ਰਿਹਾ ਨਹੀਂ, ਆਮ ਪਿੰਡਾਂ 'ਚ ਨਹੀਂ ਕੋਈ ਬੱਚਿਆਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ, ਪਰ ਉਰੇ ਜਿਵੇਂ ਦਾ ਤੁਸੀਂ ਚਲੋ ਸਨਮਾਨ ਵੀ ਕੀਤਾ ਵੀ ਬੱਚਿਆਂ 'ਚ ਉਤਸ਼ਾਹ ਵਧੂਗਾ, ਹੋਰ ਬੱਚੇ ਦੇਖ ਕੇ, ਉਹਨਾਂ ਨੂੰ ਦੇਖ ਕੇ ਆਪ ਜੁੜਨਗੇ ਬੱਚੇ।
ਹਾਂ, ਬੱਚੇ ਜੁੜਨਗੇ ਦੇਖ ਕੇ। ਹੁਣ ਜਦ ਦੇਖਦਾ ਬੱਚੇ ਦੇ ਵਿੱਚ ਬੈਠੇ ਤੇ ਉਹਨੂੰ ਦੇਖਿਆ ਮੈਨੂੰ ਮੋਮੈਂਟੋ ਨਹੀਂ ਮਿਲਿਆ ਜਾਂ ਮੇਰਾ ਸਨਮਾਨ ਨਹੀਂ ਹੋਇਆ, ਉਹ ਕਹੂਗਾ ਵੀ ਮੈਨੂੰ ਮੇਰਾ ਵੀ ਸਨਮਾਨ ਹੋਣਾ ਚਾਹੀਦਾ, ਮਨ 'ਚ ਇੱਛਾ ਜਾਗੂਗੀ, ਫਿਰ ਉਹ ਆਪੀ ਅਗਲੇ ਐਪੀਸੋਡ 'ਚ ਆਵੇਗਾ।
ਠੀਕ ਹੈ, ਇਹ ਫਿਰ ਸਹਿਯੋਗ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਲੋਕਲ ਦਾ, ਸਾਰੇ ਪਿੰਡ ਵਾਸੀਆਂ ਦਾ ਸਹਿਯੋਗ ਹੈ।
ਠੀਕ। ਇਹ ਸਾਰੇ ਪਿੰਡ ਵਾਸੀਆਂ ਦਾ ਉਪਰਾਲਾ ਜਿਹੜਾ ਕੀਤਾ ਬਾਬਾ ਗੁਰਜੰਟ ਸਿੰਘ ਨੇ ਕੀਤਾ ਜੀ ਇਹ। ਹਾਂ
ਠੀਕ ਹੈ, ਤੇ ਬਿਲਕੁਲ ਬਾਕੀ ਇਹ ਵੀ ਆ ਵੀ ਕਲਾਸਾਂ ਲੱਗਦੀਆਂ ਨੇ ਇੱਥੇ, ਕਲਾਸਾਂ ਵੀ ਲਾਉਂਦੇ ਨੇ, ਪਾਠ ਸਿਖਾਉਂਦੇ ਨੇ, ਗੁਰਬਾਣੀ ਜਾਂ ਕੀਰਤਨ ਸਾਜ਼ ਸਿਖਾਉਂਦੇ ਨੇ।
ਹਾਂ ਜੀ, ਹਾਂ, ਇਹ ਬਾਬਾ ਗੁਰਜੰਟ ਸਿੰਘ ਦੀ ਦੇਣ ਆ ਜੀ। ਦੇਖੋ ਲੋੜ ਵੀ ਆ, ਬਾਕੀ ਇਹਨਾਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ। ਜੇ ਸਾਰੇ ਗ੍ਰੰਥੀ ਜਾਂ ਹੈਗੇ ਨੇ ਮਾੜਾ ਮੋਟਾ ਕਰਿਆ ਕਰਨ, ਦੋ ਪਿੰਡ ਚਾਰ ਬੱਚੇ ਨਿਕਲਣ ਹਰੇਕ ਸਾਲ, ਕੁਛ ਨਾ ਕੁਛ ਸਿੱਖੀ ਦਾ ਵਾਧਾ ਹੋ ਜਾਣਾ ਚਾਹੀਦਾ।
ਠੀਕ ਹੈ ਬੇਟਾ, ਕੀ ਨਾਮ ਆਪਣਾ?
ਜਸਨੀਤ ਕੌਰ।
ਅੱਛਾ, ਗੁਰਬਾਣੀ ਸਿੱਖਦੇ ਹੋ ਫਿਰ ਬਾਬਾ ਜੀ ਕੋਲ ਆ ਕੇ?
ਹਾਂਜੀ।
ਅੱਛਾ, ਕਿਹੜੇ ਕਿਹੜੇ ਪਾਠ ਦੀ ਸੰਥਿਆ ਹੋ ਗਈ ਤੁਹਾਡੀ?
ਜਪਜੀ ਸਾਹਿਬ, ਆਨੰਦ ਸਾਹਿਬ, ਬਾਬਾ ਜੀ ਨੇ ਸਾਰੇ ਪਾਠ ਕਰਵਾਇਆ।
ਠੀਕ ਹੈ,
ਪਰ ਮੈਂ 2 ਦਿਨ ਤੋਂ ਹੀ ਆਪਣੇ ਜਿਹੜਾ ਪੇਪਰ ਦੀ ਤਿਆਰੀ ਕੀਤੀ ਸੀ ਅਤੇ ਉਹਦਾ ਪੇਪਰ ਦਿੱਤਾ।
ਠੀਕ ਹੈ। ਤੇ ਬਾਕੀ ਫਿਰ ਤੁਸੀਂ ਸਕੂਲ ਚੋਂ ਕਿਹੜਾ ਟਾਈਮ ਕੱਢਦੇ ਹੋ? ਸ਼ਾਮ ਦੇ ਟਾਈਮ ਨੂੰ ਜਦੋਂ ਸਕੂਲ ਤੋਂ ਆ ਜਾਂਦੇ ਹੋ ਜਾਂ ਟਿਊਸ਼ਨ ਵਗੈਰਾ ਤੋਂ ਵੱਖਰਾ ਟਾਈਮ ਕੱਢ ਕੇ?
ਸ਼ਾਮ ਨੂੰ ਹੀ ਮੈਂ ਸਿਰਫ 2-3 ਦਿਨ 'ਚ ਹੀ ਆਪਣੀ ਜੋ ਸਿੱਖਿਆ ਬਾਬਾ ਜੀ ਕੋਲੋਂ ਤੇ ਬਹੁਤ ਵਧੀਆ ਬਾਬਾ ਜੀ ਨੇ ਮੈਨੂੰ ਸਿਖਾਇਆ।
ਠੀਕ ਹੈ। ਅੱਛਾ, ਸੰਥਿਆ ਕਰ ਲਈ ਤੇ ਰੈਗੂਲਰ ਹੋਰ ਵੀ ਪਾਠਾਂ ਦੀ ਸੰਥਿਆ ਕਰੋਗੇ ਆਉਣ ਵਾਲੇ ਸਮੇਂ 'ਚ ਵੀ?
ਹਾਂਜੀ, ਅੱਗੇ ਵੀ ਮੈਂ ਹੋਰ ਵੀ ਪਾਠ ਜੋ ਨੇ ਬਾਬਾ ਜੀ ਕੋਲੋਂ ਸਿੱਖੂੰਗੀ।
ਠੀਕ ਹੈ, ਬਿਲਕੁਲ ਜੀ। ਸੋ ਉਪਰਾਲਾ ਜਿਹੜਾ ਛੋਟੇ ਛੋਟੇ ਬੱਚਿਆਂ ਨੂੰ ਪਾਠ ਬਾਬਾ ਜੀ ਸਿਖਾਉਂਦੇ ਨੇ। ਸੋ ਬਾਬਾ ਜੀ, ਤੇ ਕਿਵੇਂ ਦਾ ਲੱਗਦਾ ਸਿਸਟਮ? ਜਿਵੇਂ ਆਪਾਂ ਦੇਖਦੇ ਹਾਂ ਹੋਰ ਧਰਮਾਂ 'ਚ ਵੀ ਬਹੁਤ ਆਪਣੇ ਧਰਮ ਨਾਲ ਜੋੜਨ ਲਈ ਬਹੁਤ ਕੁਝ ਹੋ ਰਿਹਾ, ਕਿਵੇਂ ਲੱਗਦਾ ਤੁਹਾਨੂੰ ਇੱਥੇ? ਜਿਵੇਂ ਵੀ ਤੁਸੀਂ ਵੀ ਚਲੋ ਸਿੱਖ ਧਰਮ ਨਾਲ ਵੀ ਕਿਤੇ ਨਾ ਕਿਤੇ ਜਾਗਰੂਕਤਾ ਦੀ ਘਾਟ ਆ ਹਜੇ, ਉਨਾ ਮਤਲਬ ਐਪਰੀਸ਼ੀਏਟ ਨਹੀਂ ਕੀਤਾ ਜਾਂਦਾ ਜਿੰਨਾ ਕਰਨਾ ਚਾਹੀਦਾ।
ਬਿਲਕੁਲ ਭਾਈ ਸਾਹਿਬ ਜੀ, ਦੇਖੋ ਜਿਵੇਂ ਬਾਕੀ ਧਰਮਾਂ ਦੇ ਲੋਕ ਅਗਲੇ ਕਹਿੰਦੇ ਨੇ ਅਸੀਂ ਘਰ ਵੀ ਫ੍ਰੀ ਦਿੰਦੇ ਹਾਂ, ਫੀਸ ਵੀ ਫ੍ਰੀ ਦਿੰਦੇ ਹਾਂ, ਸਕੂਲਾਂ ਦਾ ਸਾਰਾ ਜਿੰਨਾ ਵੀ ਸਿਸਟਮ ਆ ਅਸੀਂ ਸਾਰਾ ਫ੍ਰੀ ਕਰਦੇ ਹਾਂ, ਤੇ ਉਹਨਾਂ ਨੂੰ ਲਾਲਚ ਦਿੱਤਾ ਜਾਂਦਾ। ਬਾਕੀ ਧਰਮਾਂ ਦਾ ਹਰ ਇੱਕ ਬੰਦਾ ਕਹਿੰਦਾ ਵੀ ਸਾਡੇ ਧਰਮ ਦੇ ਨਾਲ ਬੰਦਾ ਜੁੜੇ। ਇਸੇ ਤਰ੍ਹਾਂ ਮੇਰੀ ਆਪਣੀ ਮਨ ਦੀ ਇੱਛਾ ਇਹ ਹੈ ਵੀ ਜਿੰਨਾ ਚਿਰ ਮੈਨੂੰ ਇੱਥੇ ਸੇਵਾ ਬਖਸ਼ੀ ਹੈ ਅਕਾਲ ਪੁਰਖ ਵਾਹਿਗੁਰੂ ਨੇ, ਜੇ 45 ਬੱਚਿਆਂ ਵਿੱਚੋਂ 5 ਬੱਚੇ ਵੀ ਪਾਸ ਹੁੰਦੇ ਨੇ, ਜੁੜਦੇ ਨੇ, ਤਾਂ ਮੇਰੀ ਕੀਤੀ ਹੋਈ ਮਿਹਨਤ ਸਫਲ ਹੋਵੇਗੀ ਤੇ ਇਹਨਾਂ ਬੱਚਿਆਂ ਦੀ ਜ਼ਿੰਦਗੀ ਚੰਗੀ ਬਣੇਗੀ। ਠੀਕ ਹੈ ਜੀ। ਜਿਵੇਂ ਹੁਣ ਤੁਸੀਂ ਸਵਾਲ ਕੀਤਾ ਹੈ ਵੀ ਬਹੁਤ ਲਾਲਚ ਦਿੱਤੇ ਜਾ ਰਹੇ ਨੇ, ਇਸੇ ਤਰ੍ਹਾਂ ਹੁਣ ਚਲੋ ਆਪਾਂ ਇਹਨਾਂ ਨੂੰ ਚੰਗੀ ਸਿੱਖਿਆ ਪ੍ਰਦਾਨ ਕਰਵਾਉਣੀ ਆ, ਠੀਕ ਹੈ ਜੀ। ਲਾਲਚ ਇਹ ਹੈ ਵੀ ਜਦੋਂ ਇਹਨਾਂ ਨੂੰ ਛੋਟੇ ਛੋਟੇ ਇਨਾਮ ਦਿੱਤੇ ਗਏ ਨੇ, ਬਾਕੀ ਬੱਚਿਆਂ ਵਿੱਚ ਉਤਸ਼ਾਹ ਵਧਿਆ, ਠੀਕ ਹੈ ਜੀ। ਜਦੋਂ ਉਹਨਾਂ ਛੋਟੇ ਛੋਟੇ ਬੱਚਿਆਂ ਨੂੰ ਹੁਣੇ ਮੋੜ ਲਵਾਂਗੇ ਸਿੱਖੀ ਵੱਲ, ਤਾਂ ਆਉਣ ਵਾਲੇ ਸਮੇਂ ਵਿੱਚ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ ਇਹਨਾਂ ਦੀ ਜ਼ਿੰਦਗੀ ਬਹੁਤ ਚੰਗੀ ਬਣ ਜਾਵੇਗੀ। ਅੱਜ ਦੇ ਜ਼ਮਾਨੇ ਵਿੱਚ ਬੱਚੇ ਨਸ਼ੇ ਵੱਲ ਬਹੁਤ ਜ਼ਿਆਦਾ ਜਾ ਰਹੇ ਨੇ, ਚਿੱਟੇ ਦੇ ਆਦੀ ਹੋ ਰਹੇ ਨੇ, ਕੱਲੇ ਕੱਲੇ ਬੱਚੇ ਨੇ ਉਹ ਵੀ ਚਿੱਟੇ ਦੇ ਆਦੀ ਨੇ, ਠੀਕ ਹੈ ਜੀ। ਜਿਵੇਂ ਹੁਣ ਬੱਚੇ ਗੁਰਬਾਣੀ ਨਾਲ ਜੁੜਨਗੇ, ਮੈਨੂੰ ਲੱਗਦਾ ਵੀ ਇਹਨਾਂ ਚੀਜ਼ਾਂ ਤੋਂ ਬੱਚੇ ਗੁਰੇਜ਼ ਕਰਨਗੇ।
ਠੀਕ ਹੈ। ਬਾਕੀ ਕਲਾਸਾਂ ਦਾ ਟਾਈਮ ਕਿਹੜਾ ਟਾਈਮ ਤੁਸੀਂ ਮਤਲਬ ਇੱਥੇ ਡੇਲੀ ਦਾ ਲਾਉਂਦੇ ਹੋ?
ਕਲਾਸਾਂ ਦਾ ਟਾਈਮ ਹੈ ਜਿਹੜਾ ਜੀ ਵੈਸੇ 4 ਵਜੇ ਲੱਗਦੀ ਹੈ ਜੀ, ਤਕਰੀਬਨ 6:30 ਵਜੇ ਤੱਕ ਚੱਲਦੀ ਹੈ। ਜਿੱਦਣ ਬੱਚਿਆਂ ਨੂੰ ਛੁੱਟੀ ਹੁੰਦੀ ਹੈ, ਬੱਚਿਆਂ ਤੋਂ ਉਤਸ਼ਾਹ ਇੰਨਾ ਹੁੰਦਾ ਹੈ, ਇੰਨਾ ਸ਼ੌਂਕ ਹੁੰਦਾ, ਬੱਚੇ ਆਪ ਕਹਿਣਗੇ ਬਾਬਾ ਜੀ ਅੱਜ ਕਲਾਸ 1 ਘੰਟਾ ਐਡਵਾਂਸ ਕਰ ਲਓ ਜਾਂ 1.5 ਘੰਟਾ ਐਡਵਾਂਸ ਕਰ ਲਓ। 2:30 ਵਜੇ ਵੀ ਬੱਚੇ ਆ ਜਾਂਦੇ ਨੇ। ਜਿਵੇਂ ਕੱਲ੍ਹ ਬੱਚਿਆਂ ਦਾ ਪੇਪਰ ਹੋਇਆ ਗੁਰਬਾਣੀ ਇਤਿਹਾਸ ਦਾ, ਤੁਸੀਂ ਵੇਖੋਗੇ ਵੀ ਬੱਚੇ ਕੱਲ੍ਹ 2:15 ਵਜੇ ਬੱਚੇ ਇੱਥੇ ਪਹੁੰਚੇ ਹੋਏ ਸੀ, ਇੰਨਾ ਉਤਸ਼ਾਹ ਸੀ। ਠੀਕ ਹੈ ਜੀ। ਜਿੱਥੇ ਬੱਚਿਆਂ ਦਾ ਪੇਪਰ ਲਿਆ ਜਾਂਦਾ ਹੈ, ਹੁਣ ਕੱਲ੍ਹ ਬੱਚਿਆਂ ਨੂੰ ਬਹੁਤ ਚੰਗੇ ਤਰੀਕੇ ਨਾਲ ਇਹਨਾਂ ਦਾ ਖਾਣ ਪੀਣ ਦਾ ਪ੍ਰਬੰਧ ਕੀਤਾ ਜਾਂਦਾ ਹੈ, ਬਹੁਤ ਤਰ੍ਹਾਂ ਦਾ ਇਹਨਾਂ ਨੂੰ ਚੰਗੇ ਤਰੀਕੇ ਨਾਲ ਮਤਲਬ ਪੜ੍ਹਾਇਆ ਲਿਖਾਇਆ ਜਾ ਰਿਹਾ, ਵੀ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਵੀ ਬੱਚੇ ਇਸ ਚੀਜ਼ ਦੇ ਨਾਲ ਜੁੜੇ ਰਹਿਣ।
ਬਿਲਕੁਲ ਜੀ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਹਾਂ, ਇਹ ਉਪਰਾਲਾ ਗੁਰੂ ਗ੍ਰੰਥ ਸਾਹਿਬ ਜੀ ਦਾ ਹੈ, ਉਹਦੀ ਕਿਰਪਾ ਨਾਲ ਇਹ ਸਿਸਟਮ ਚੱਲ ਰਿਹਾ ਸਾਰਾ ਪੜ੍ਹਾਈ ਦਾ, ਬੱਚੇ ਪੜ੍ਹ ਰਹੇ ਨੇਗੇ। ਬਾਬਾ ਬੁੱਢਾ ਜੀ ਦੀ ਕਿਰਪਾ ਸਭ ਤੋਂ ਵੱਡੀ। ਬਾਬਾ ਬੁੱਢਾ ਜੀ ਛੇਵੇਂ ਪਾਤਸ਼ਾਹ ਨੂੰ ਪੜ੍ਹਾਉਂਦੇ ਰਹੇ ਨੇ ਤੇ ਐਵੇਂ ਇਸੇ ਤਰ੍ਹਾਂ ਹੀ ਸਾਨੂੰ ਬਾਬਾ ਬੁੱਢਾ ਜੀ ਦਾ ਆਸ਼ੀਰਵਾਦ ਹੈ ਜਿਹੜਾ ਕਿ ਬੱਚਿਆਂ ਨੂੰ ਇਹ ਸਿੱਖਿਆ ਗੁਰਮਤਿ ਦੀ ਮਿਲਦੀ ਹੈ। ਸਾਰੇ ਬੱਚੇ ਇਕੱਠੇ ਹੋ ਕੇ ਇੱਥੇ ਆਉਂਦੇ ਨੇ ਬੜੇ ਪ੍ਰੇਮ ਨਾਲ। ਭਾਈ ਗੁਰਜੰਟ ਸਿੰਘ ਜੀ ਉਪਰਾਲਾ ਕਰਦੇ ਨੇ, ਪੜ੍ਹਾਉਂਦੇ ਨੇ ਬੱਚਿਆਂ ਨੂੰ ਤੇ ਪੜ੍ਹਾ ਕੇ ਇਹਨਾਂ ਦੇ ਪੇਪਰ ਵੀ ਲੈਂਦੇ ਨੇ। ਪੇਪਰ ਲੈ ਕੇ ਫਿਰ ਉਹਨਾਂ ਦੇ ਰਿਜ਼ਲਟ ਵੀ ਕੱਢਦੇ ਨੇ। ਇਸ ਕਰਕੇ ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ ਕਰਦੇ ਹਾਂ। ਸਭ ਤੋਂ ਵੱਧ ਧੰਨਵਾਦ ਵੱਡਾ ਗੁਰੂ ਗ੍ਰੰਥ ਸਾਹਿਬ ਜੀ ਦਾ ਹੈ, ਜਿਹਦੀ ਕਿਰਪਾ ਦੇ ਨਾਲ ਇਹ ਪ੍ਰੋਗਰਾਮ ਚੱਲ ਰਿਹਾ ਬਸ।
ਬਿਲਕੁਲ ਜੀ, ਇੱਕ ਸਕੂਲ ਦੀ ਤਰ੍ਹਾਂ ਜਿਵੇਂ ਸਕੂਲ 'ਚ ਪਹਿਲਾਂ ਕਲਾਸਾਂ ਲੱਗਦੀਆਂ ਨੇ, ਉਸ ਤੋਂ ਬਾਅਦ ਐਗਜ਼ਾਮ ਹੁੰਦੇ ਨੇ, ਪੇਪਰ ਹੁੰਦੇ ਨੇ ਅਤੇ ਉਸ ਤੋਂ ਬਾਅਦ ਰਿਜ਼ਲਟ ਆਉਂਦਾ, ਉਸੇ ਤਰੀਕੇ ਨਾਲ ਇਸ ਗੁਰਦੁਆਰਾ ਸਾਹਿਬ 'ਚ ਬੱਚਿਆਂ ਨੂੰ ਪਾਠ ਪੜ੍ਹਾਇਆ ਜਾਂਦਾ, ਪਾਠ ਸਿਖਾਇਆ ਜਾਂਦਾ, ਗੁਰਬਾਣੀ ਸਿਖਾਈ ਜਾਂਦੀ ਆ ਅਤੇ ਕੀਰਤਨ ਸਿਖਾਇਆ ਜਾਂਦਾ। ਉਸ ਤੋਂ ਬਾਅਦ ਰਿਜ਼ਲਟ ਕਿ ਕਿਹੜਾ ਬੱਚਾ ਵਧੀਆ ਪਾਠ ਕਰਦਾ, ਉਸ ਤਰੀਕੇ ਨਾਲ ਸਿਖਾਇਆ ਜਾਂਦਾ। ਸੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਛੋਟੇ ਛੋਟੇ ਬੱਚੇ ਨੇ। ਬੇਟਾ, ਕੀ ਨਾਮ ਆ ਆਪਣਾ?
ਕਰਨਵੀਰ ਸਿੰਘ ਜੀ।
ਅੱਛਾ ਕਰਨਵੀਰ, ਕਿਹੜਾ ਪਾਠ ਸਿੱਖਦੇ ਆਉਂਦੇ ਹੋ ਗੁਰਦੁਆਰਾ ਸਾਹਿਬ ਡੇਲੀ? ਅੱਛਾ, ਕਿਹੜਾ ਪਾਠ, ਸੰਥਿਆ ਕਿਹੜੇ ਪਾਠ ਦੀ ਕੀਤੀ ਆ?
ਜਪਜੀ ਸਾਹਿਬ ਦੀ ਜੀ।
ਅੱਛਾ, ਆਉਣ ਲੱਗ ਗਿਆ ਪੂਰਾ ਜਪਜੀ ਸਾਹਿਬ? ਠੀਕ ਹੈ, ਹੁਣ ਕਿਹੜਾ ਪਾਠ ਸਿੱਖੋਗੇ ਇਸ ਤੋਂ ਬਾਅਦ?
ਰਹਿਰਾਸ ਸਾਹਿਬ ਜੀ।
ਅੱਛਾ, ਫਿਰ ਸਵੇਰੇ ਸ਼ਾਮ ਕਰਿਆ ਕਰੋਗੇ ਪਾਠ?
ਹਾਂਜੀ।
ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਆਪਣਾ?
ਹਰਜੀਤ ਕੌਰ।
ਕਿਵੇਂ ਦਾ ਲੱਗਦਾ ਉਪਰਾਲਾ? ਜਿਵੇਂ ਬੱਚੇ ਨੇ ਜੀ, ਅੱਜ ਕੱਲ੍ਹ ਬੱਚੇ ਮੋਬਾਈਲ ਤੇ ਹੀ ਲੱਗੇ ਰਹਿੰਦੇ ਨੇ, ਜਦੋਂ ਸਾਰਾ ਦਿਨ ਸਕੂਲੋਂ ਆ ਗਏ ਮੋਬਾਈਲ ਵੀ, ਜਦੋਂ ਇਹੋ ਜਿਹਾ ਉਪਰਾਲਾ ਹੁੰਦਾ ਮੋਬਾਈਲ ਤੋਂ ਤਾਂ ਦੂਰ ਹੁੰਦੇ ਨੇ ਥੋੜ੍ਹੇ।
ਹਾਂਜੀ ਹਾਂ, ਬਿਲਕੁਲ ਜ਼ਰੂਰ ਦੂਰ ਹੋ ਜਾਂਦੇ ਨੇ। ਜਿੱਦਣ ਦੇ ਬਾਬਾ ਗੁਰਜੰਟ ਸਿੰਘ ਜੀ ਆਏ ਨੇ ਉਰੇ, ਸਾਡੇ ਪਿੰਡ ਦੀ ਮਾਹੌਲ ਬਦਲ ਗਿਆ ਤੇ ਬੱਚਿਆਂ ਨੂੰ ਸਾਰੇ ਗੁਰੂ ਘਰ ਪਹਿਲਾਂ ਬਹੁਤ ਜ਼ਿਆਦਾ ਘੱਟ ਆਉਂਦੇ ਸੀ, ਹੁਣ ਬਹੁਤ ਜ਼ਿਆਦਾ ਬੱਚੇ ਗੁਰੂ ਘਰ ਨੂੰ ਭੱਜਦੇ ਨੇਗੇ, ਕਿਉਂਕਿ ਅੱਜ ਤਾਂ ਜਿਹੜਾ ਇਨਾਮ ਦਿੱਤੇ ਨੇ ਛੋਟੇ ਛੋਟੇ, ਇਹਨਾਂ ਨਾਲ ਹੋਰ ਵੀ ਬੱਚਿਆਂ ਨੂੰ ਹੋ ਗਿਆ। ਹੁਣ ਹੀ ਦੇਖੋ ਤੁਸੀਂ, ਸਾਡੇ ਵਰਗੇ ਮਾਂ ਬਾਪਾਂ ਨੂੰ ਵੀ ਇਦਾਂ ਹੋ ਗਿਆ, ਉਹਨਾਂ ਦੇ ਬੱਚੇ ਇਸ ਪਾਸੇ ਨੂੰ ਗਏ ਨੇ ਤੇ ਮੇਰੇ ਵੀ ਉਸ ਪਾਸੇ ਨੂੰ ਜਾਣ, ਤੇ ਸਾਡੇ ਵੀ ਦਿਲ ਨੂੰ ਬਹੁਤ ਜ਼ਿਆਦਾ ਐਵੇਂ ਹੁੰਦਾ ਵੀ ਹਨਾ ਦੂਜੇ ਦੇ ਬੱਚੇ ਨੂੰ ਮਿਲ ਗਿਆ, ਕਿਉਂਕਿ ਇਹ ਪੰਜਾਬੀਆਂ ਨੂੰ ਆਪਾਂ ਨੂੰ ਰੀਸ ਹੁੰਦੀ ਆ ਹਨਾ, ਤੇ ਇਸ ਕੰਮ ਦੀ ਵੀ ਜੇ ਰੀਸ ਕਰਾਂਗੇ ਤਾਂ ਬਹੁਤ ਵਧੀਆ, ਤੇ ਇਸ ਕੰਮ ਦੀ ਰੀਸ ਹੋ ਜਾਵੇ, ਹੋਰ ਕੀ ਚਾਹੀਦਾ। ਬੱਚੇ ਤਾਂ ਤੂਤ ਦੀ ਛਟੀ ਆ, ਜਿੱਧਰ ਨੂੰ ਮੋੜ ਲਾਂਗੇ ਉਧਰ ਨੂੰ ਮੁੜ ਜਾਣਗੇ। ਅੱਜ ਸਾਡੇ ਹੱਥ ਵਿੱਚ ਨੇ ਬੱਚੇ ਹਨਾ, ਅਸੀਂ ਅੱਜ ਗੁਰਦੁਆਰੇ ਨੂੰ ਇਹਨਾਂ ਨੂੰ ਪਾ ਸਕਦੇ ਹਾਂ, ਤੇ ਕੱਲ੍ਹ ਜਦੋਂ ਇਹ ਮੋਬਾਈਲ ਨਾਲ ਜੁੜ ਗਏ ਤੇ ਫਿਰ ਸਾਡੇ ਹੱਥ ਵਿੱਚ ਵੀ ਨਹੀਂ ਰਹਿਣੇ ਹੈਗੇ। ਤੇ ਅੱਜ ਹੁਣ ਸਾਨੂੰ ਇਹ ਚਾਹੀਦਾ, ਮਾਂ ਬਾਪਾਂ ਨੂੰ ਸਾਰਿਆਂ ਨੂੰ ਮੇਰੀ ਬੇਨਤੀ ਆ ਵੀ ਗੁਰੂ ਘਰ ਲਿਆਓ ਬੱਚਿਆਂ ਨੂੰ, ਮੱਥਾ ਟੇਕੋ ਹਨਾ। ਜਦੋਂ ਆਪਾਂ ਨੂੰ ਗੁਰੂ ਘਰ ਨੂੰ ਆਵਾਂਗੇ ਤੇ ਬੱਚੇ ਆਪਣੇ ਆਪ ਨੂੰ ਇਹ ਗੁਰੂ ਨੂੰ ਉਧਰ ਨੂੰ ਪਿਆਰ ਹੋ ਜਾਊਗਾ। ਤੇ ਬਹੁਤ ਜ਼ਿਆਦਾ ਵਧੀਆ ਇਹ ਬਾਬਾ ਗੁਰਜੰਟ ਸਿੰਘ ਦਾ ਉਪਰਾਲਾ।
ਸੋ ਖਾਲਸਾ ਸਾਜਨਾ ਦਿਵਸ ਮੌਕੇ ਐਵੇਂ ਦਾ ਉਪਰਾਲਾ ਇੱਕ ਵਿਲੱਖਣ ਉਪਰਾਲਾ ਅਤੇ ਸੇਧ ਇਹ ਵੀਡੀਓ ਦੇਖ ਕੇ ਹੋਰ ਵੀ ਗੁਰਦੁਆਰਾ ਸਾਹਿਬਾਂ 'ਚ ਐਵੇਂ ਦੇ ਉਪਰਾਲੇ ਹੋਣੇ ਚਾਹੀਦੇ ਨੇ। ਸੋ ਜਿਸ ਤਰੀਕੇ ਨਾਲ ਬੱਚੇ ਤੁਸੀਂ ਦੇਖ ਰਹੇ ਹੋ ਕਿ ਸਨਮਾਨਿਤ ਕੀਤਾ, ਦਮਾਲਾ ਬੰਨ੍ਹਿਆ ਹੋਇਆ ਗੁੱਡੇ। ਹਾਂਜੀ ਬੇਟਾ, ਕੀ ਨਾਮ ਹੈ?
ਹਰਜੋਤ ਕੌਰ।
ਅੱਛਾ ਹਰਜੋਤ, ਦਮਾਲੇ ਦਾ ਫਿਰ ਸ਼ੌਂਕ ਕਿਵੇਂ ਜਾਗਿਆ ਕਿ ਦਮਾਲਾ ਬੰਨ੍ਹਿਆ ਕਰੀਏ?
ਅਸੀਂ ਬਾਬਾ ਜੀ ਨੇ ਕਿਹਾ ਸੀ ਅੱਜ ਕੀਰਤਨ ਕਰਨਾ ਸੀਗਾ, ਤਾਂ ਉਹ ਅੱਜ ਜੀ ਕਰਿਆ ਕਿ ਦਮਾਲਾ ਬੰਨ੍ਹ ਕੇ ਜਾਈਏ, ਅੱਜ ਖਾਲਸਾ ਪੰਥ ਸਾਜਨਾ ਦਿਵਸ ਆ, ਸੋ ਗੁਰਬਾਣੀ ਨਾਲ ਜੁੜੀਏ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ ਗੁਰੂਆਂ ਦੇ।
ਠੀਕ ਹੈ, ਕਿਹੜੇ ਕਿਹੜੇ ਪਾਠ ਦੀ ਸੰਥਿਆ ਕਰ ਲਈ ਤੁਸੀਂ, ਕਿਹੜਿਆਂ ਦੀ ਸੰਥਿਆ ਲਈ ਆ ਬਾਬਾ ਜੀ?
ਨਿਤਨੇਮ ਦੀਆਂ ਬਾਣੀਆਂ ਸਾਰੀਆਂ ਹੋ ਗਈਆਂ ਤੇ ਹੁਣ ਸੁਖਮਨੀ ਸਾਹਿਬ ਜੀ ਦੀ ਆਰੰਭਤਾ ਕੀਤੀ ਹੋਈ ਹੈ।
ਹਰ ਰੋਜ਼ ਗੁਰਦੁਆਰਾ ਸਾਹਿਬ ਪਹੁੰਚਦੇ ਹੋ ਫਿਰ ਆਉਂਦੇ ਹੋ ਤੁਸੀਂ?
ਹਾਂਜੀ।
ਅੱਛਾ, ਕਿਹੜੀ ਕਲਾਸ 'ਚ ਪੜ੍ਹਦੇ ਹੋ?
8th।
ਅੱਛਾ, ਸਕੂਲੋਂ ਆ ਕੇ ਉਸ ਤੋਂ ਬਾਅਦ ਟਾਈਮ ਕੱਢ ਕੇ ਫਿਰ ਗੁਰਦੁਆਰਾ ਸਾਹਿਬ ਪਹੁੰਚਣਾ?
ਹਾਂਜੀ।
ਬਿਲਕੁਲ, ਸੋ ਬੱਚੇ ਪੜ੍ਹਾਈ ਦੇ ਨਾਲ ਨਾਲ ਲਗਾਤਾਰ ਆਪਣੀਆਂ ਕਲਾਸਾਂ ਉੱਧਰ ਲਾਉਂਦੇ ਨੇ, ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਪਹੁੰਚਦੇ ਨੇ। ਸੋ ਵੱਖਰਾ ਉਪਰਾਲਾ, ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾਈਆਂ ਨੇ ਕਿ ਚੌਂਦਾ ਗੁਰਦੁਆਰਾ ਸਾਹਿਬ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਲੋਕਲ ਕਮੇਟੀ ਆ, ਵੱਡੇ ਉਪਰਾਲੇ ਕਰਦੀ ਆ ਕਿ ਬੱਚਿਆਂ ਨੂੰ ਉਤਸ਼ਾਹਿਤ ਕਿਸ ਤਰੀਕੇ ਨਾਲ ਕੀਤਾ ਜਾਵੇ। ਮੋਮੈਂਟੋ ਦਿੰਦੇ ਨੇ, ਜੇ ਬੱਚਿਆਂ ਦੀ ਕੋਈ ਜ਼ਰੂਰਤ ਆ ਉਹਨਾਂ ਨੂੰ ਬੈਗ ਦਿੱਤੇ ਜਾਂਦੇ ਨੇ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਕਿ ਜਿਹੜੀ ਵੀ ਜ਼ਰੂਰਤ ਆ ਇੱਕ ਗਿਫਟ ਪੈਕ ਦਿੱਤਾ ਜਾਂਦਾ ਕਿ ਬੱਚੇ ਉਤਸ਼ਾਹਿਤ ਹੋਣ ਅਤੇ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜਨ, ਵੱਧ ਤੋਂ ਵੱਧ ਨਿਤਨੇਮ ਨਾਲ ਜੁੜਨ, ਆ ਕੇ ਸੰਥਿਆ ਕਰਨ। ਅਤੇ ਪਿੰਡ ਵਾਸੀ ਵੀ ਕਹਿ ਰਹੇ ਨੇ ਕਿ ਬਾਬਾ ਜੀ ਦਾ ਬਹੁਤ ਵਧੀਆ ਉਪਰਾਲਾ ਜੋ ਪੂਰਾ ਟਾਈਮ ਕੱਢਦੇ ਨੇ ਬੱਚਿਆਂ ਲਈ ਅਤੇ ਬੱਚੇ ਪੂਰੇ ਵਧੀਆ ਤਰੀਕੇ ਨਾਲ ਉਹ ਕਲਾਸਾਂ ਲਾਉਂਦੇ ਨੇ ਅਤੇ ਗੁਰਬਾਣੀ ਸਿਖਾਉਂਦੇ ਨੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.